ਦੁੱਖ ਦੁਖੀਆਂ ਦੇ ਤੋੜਦੀ ਹੈ, ਮਾੜੇ ਕੰਮਾਂ ਤੋਂ ਮੋੜਦੀ ਹੈ। ਸਤਿਗੁਰ ਰਵਿਦਾਸ ਮਹਾਰਾਜ ਜੀ ਦੀ ਇਲਾਹੀ ਬਾਣੀ ਰੂਹ ਰੱਬ ਨਾਲ ਜੋੜਦੀ ਹੈ, ਰੂਹ ਰੱਬ ਨਾਲ ਜੋੜਦੀ ਹੈ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਵੀਡੀਓ ਕਿਸ ਬਾਬਤ। ਸਾਥੀਓ, 12 ਤਰੀਕ ਨੂੰ, 12 ਫਰਵਰੀ ਨੂੰ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ ਗੁਰਪੁਰਬ ਆ ਰਿਹਾ ਔਰ ਉਸ ਦੇ ਮੱਦੇਨਜ਼ਰ ਸ਼੍ਰੀ guru ravidaas sena ਵੱਲੋਂ ਅੱਜ ਇੱਕ ਵੱਡਾ ਉਪਰਾਲਾ ਕੀਤਾ ਗਿਆ। ਵਿਸ਼ਾਲ ਲੰਗਰ ਇੱਥੇ ਲਗਾਇਆ ਗਿਆ। ਇਹ ਸੇਵਾ ਸਮਰਪਣ ਦੀ ਭਾਵਨਾ ਹੈ, ਭਾਈਚਾਰੇ ਦੀ ਭਾਵਨਾ ਹੈ ਔਰ ਪ੍ਰੇਮ ਤੇ ਸਨੇਹ ਦੀ ਭਾਵਨਾ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਨੇਕ ਰਾਹਾਂ ਤੇ ਚੱਲਣਾ ਸਿਖਾਇਆ, ਨੇਕ ਸੋਚ ਬਖਸ਼ੀ ਹੈ। ਜਿਵੇਂ ਉਹ ਕਹਿੰਦੇ ਨੇ ਕਿ ਮਨ ਹੋ ਚੰਗਾ ਤਾਂ ਕਟੌਤੀ ਵਿੱਚ ਗੰਗਾ। ਔਰ ਵਿਸ਼ਾਲ ਲੰਗਰ ਹੈ, ਰੂਹ ਖੁਸ਼ ਹੋ ਜਾਂਦੀ ਹੈ, ਰੂਹ ਤ੍ਰਿਪਤ ਹੋ ਜਾਂਦੀ ਹੈ। ਔਰ ਵੱਡੇ ਵੀਰ ਦਿਲਬਰ ਜੀ ਇੱਥੇ ਮੌਜੂਦ ਨੇ, ਪੂਰੀ ਸਮੁੱਚੀ ਟੀਮ ਇਹਨਾਂ ਦੀ ਜਿਹੜੀ ਹੈ ਉਹ ਸਤਿਕਾਰ ਦੀ ਪਾਤਰ ਹੈ ਔਰ ਉਹਨਾਂ ਦੀ ਸ਼ਲਾਘਾ ਬਣਦੀ ਹੈ। ਬਹੁਤ ਬਹੁਤ ਧੰਨਵਾਦ ਹੈ ਤੁਹਾਡਾ ਜੀ। ਇਹ ਪ੍ਰੇਮ, ਭਾਈਚਾਰੇ, ਸਨੇਹ ਤੇ ਸਮਰਪਣ ਦੀ ਭਾਵਨਾ ਜਿਹੜੀ ਸਾਹਮਣੇ ਆਈ ਹੈ, ਇਹਨੇ ਸੱਚੀ ਦਿਲ ਨੂੰ ਟੁੰਬਿਆ। ਬਹੁਤ ਬਹੁਤ ਸਤਿਕਾਰ ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਦਿਨੇਸ਼ ਭਾਜੀ, ਤੁਸੀਂ ਇੱਥੇ ਪਹੁੰਚੇ ਤੇ ਪਹੁੰਚ ਕੇ ਸਾਡੇ ਜਿਹੜੀ ਇਹ ਅੱਜ ਅਸੀਂ ਲੰਗਰ ਲਾਇਆ ਗੁਰੂ ਰਵਿਦਾਸ ਮਹਾਰਾਜ ਦੇ ਜਿਹੜਾ ਪ੍ਰਕਾਸ਼ ਪੁਰਬ ਹੈ ਉਹਨੂੰ ਸਮਰਪਿਤ ਸ਼੍ਰੀ guru ravidaas sena ਵੱਲੋਂ। ਸੋ ਤੁਸੀਂ ਜਿਹੜਾ ਸਾਡਾ ਸੁਨੇਹਾ ਹੈ, ਸਾਡੀ ਵਧਾਈ ਹੈ, ਘਰ ਘਰ ਤੱਕ ਪਹੁੰਚਾਉਣੀ ਹੈ, ਕਿਉਂਕਿ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਵਿੱਚ ਆਉਂਦਾ ਕਿ ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਸੋ ਅੱਜ ਗੱਲ ਇਹ ਆ ਕਿ ਛੋਟਾ ਬੜਾ ਕੋਈ ਨਹੀਂ, ਸਾਰੇ ਅਸੀਂ ਇੱਕ ਹੈ। ਜਿਹੜਾ ਗੁਰੂ ਰਵਿਦਾਸ ਮਹਾਰਾਜ ਨੇ ਫਲਸਫਾ ਰੱਖਿਆ, ਜਿਹੜੀਆਂ ਉਹਨਾਂ ਨੇ ਪੈੜਾਂ ਪਾਈਆਂ, ਉਹਨਾਂ ਦੇ ਉੱਤੇ ਚੱਲਦੀ ਹੋਈ ਸ਼੍ਰੀ guru ravidaas sena ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਜ ਲੰਗਰ ਭੰਡਾਰੇ ਦਾ ਪ੍ਰੋਗਰਾਮ ਰੱਖਿਆ ਆ। ਸੋ ਮੇਰੇ ਨਾਲ ਐਡਵੋਕੇਟ ਅਜੇ ਕੁਮਾਰ ਜੀ ਦਸੂਹਾ ਤੋਂ ਭਗਵਾਨ ਵਾਲਮੀਕੀ ਸ਼ਕਤੀ ਸੈਨਾ ਤੋਂ, ਵੀਰ ਸਰਵਣ ਗਿੱਲ ਜੀ ਕਪੂਰਥਲਾ ਤੋਂ ਭਗਵਾਨ ਵਾਲਮੀਕੀ ਕ੍ਰਾਂਤੀ ਸੈਨਾ, ਬੂਟਾ ਸਿੰਘ ਬੜਵਾਲ ਜੀ ਰਾਜ ਸਿੱਖ ਆਜ਼ਾਦ ਸੈਨਾ ਦੇ ਪਤਵੰਤੇ ਸੱਜਣ, ਜਿਹੜੀਆਂ ਸਾਡੀਆਂ ਜਥੇਬੰਦੀਆਂ ਹਰੇਕ ਧਰਮ ਦਾ ਕੰਮ ਇਕਮੁੱਠ ਹੋ ਕੇ ਕਰਦੀਆਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਮਾਲਕ ਕਿਰਪਾ ਕਰੇ, ਜਿਹੜਾ ਵੀ ਜੀ ਇੱਥੇ ਛਕੇ ਉਹ ਛਕ ਕੇ ਆਨੰਦ ਨੂੰ ਮਹਿਸੂਸ ਕਰੇ, ਉਸ ਬੇਗਮਪੁਰੇ ਨੂੰ ਮਹਿਸੂਸ ਕਰੇ, ਉਹਦੀ ਬਾਣੀ ਤੇ ਚੱਲੇ। ਅੱਜ ਦਰ ਦਰ ਦੀ ਭਟਕਣਾ ਛੱਡ ਕੇ ਸਤਿਗੁਰੂ ਰਵਿਦਾਸ ਮਹਾਰਾਜ ਦੇ ਪੱਕੇ ਪੈਰੋਕਾਰ ਬਣਨ, ਜਿਹੜੀ ਦਰ ਦਰ ਦੀ ਭਟਕਣਾ ਛੱਡ ਕੇ ਉਹਦੇ ਚਰਨਾਂ ਦੇ ਵਿੱਚ ਸਮਰਪਿਤ ਹੋਣ। ਸੋ ਮੈਂ ਧੰਨਵਾਦ ਕਰਦਾ ਜਿਹੜੇ ਵੀ ਭੈਣ ਭਰਾਵਾਂ ਨੇ ਇਸ ਲੰਗਰ ਦੇ ਵਿੱਚ ਸਹਿਯੋਗ ਪਾਇਆ, ਤਿੰਨ ਫੁੱਲ, ਉਹਨਾਂ ਨੂੰ ਵੀ ਵਧਾਈ ਹੈ। ਮਾਲਕ ਕਿਰਪਾ ਕਰੇ, ਉਹਨਾਂ ਦੇ ਘਰਾਂ ਦੇ ਵਿੱਚ ਸੁੱਖ ਵਰਤਾਵੇ। ਸੋ ਅੱਜ ਸਾਡੇ ਵਿੱਚ ਸੰਤ ਸਮਾਜ ਤੋਂ ਸੰਤ ਪੰਡਵੇ ਵਾਲੇ ਸਾਡੇ ਵਿੱਚ ਮੌਜੂਦ ਹੋਏ ਆ, ਸੰਤ ਰਾਮ ਸਰੂਪ ਜੀ ਖੰਨੀ ਵਾਲੇ, ਸੇਵਾਦਾਰ ਮਨਦੀਪ ਦਾਸ ਜੀ ਡੇਰਾ ਸੱਚਖੰਡ ਬੱਲਾਂ ਤੋਂ ਹੋਰ ਅਨੇਕਾਂ ਸ਼ਖਸੀਅਤਾਂ, ਅਲੱਗ-ਅਲੱਗ ਜਥੇਬੰਦੀਆਂ, ਮੋਹਤਬਰ ਸੱਜਣ ਸਾਰੇ ਪਹੁੰਚੇ ਆ। ਸੋ ਤਹਿ ਦਿਲੋਂ ਧੰਨਵਾਦ ਹੈ ਸਾਰੇ ਭੈਣ ਭਰਾਵਾਂ ਦਾ ਜਿਨ੍ਹਾਂ ਨੇ ਇੱਥੇ ਆ ਕੇ ਸਾਡੀ ਜਿਹੜੀ ਆ ਪ੍ਰੋਗਰਾਮ ਦੀ ਰੌਣਕ ਨੂੰ ਵਧਾਇਆ।
ਅੱਛਾ, ਵੈਸੇ ਤਾਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਹਰ ਪਲ ਪ੍ਰੇਰਨਾ ਦਿੰਦੀ ਹੈ, ਪਰ ਇਹ ਵਿਸ਼ਾਲ ਲੰਗਰ ਦੀ ਪ੍ਰੇਰਨਾ ਕਿੱਥੋਂ ਮਿਲੀ?
ਜੀ ਜੀ
ਮਤਲਬ ਸਾਥ ਤਾਂ ਬਹੁਤ ਭਰਾਵਾਂ ਦਾ ਮਿਲਿਆ, ਭੈਣਾਂ ਦਾ ਮਿਲਿਆ, ਪਰ ਇਹ ਪ੍ਰੇਰਨਾ ਕਿੱਥੋਂ ਮਿਲੀ ਕਿ ਐਡਾ ਵਿਸ਼ਾਲ ਲੰਗਰ ਲਾਉਣਾ ਹੈ?
ਜੀ ਜੀ ਜੀ। ਪ੍ਰੇਰਨਾ ਭਾਜੀ ਤੁਸੀਂ ਦੇਖੋ, ਜੇਕਰ ਸਤਿਗੁਰੂ ਨਾਨਕ ਦੇਵ ਜੀ ਦੀ ਗੱਲ ਕਰੀਏ ਤਾਂ ਉਹ ਜਿਹੜੇ 20 ਰੁਪਏ ਦਾ ਕਹਿੰਦੇ ਅੱਜ ਤੱਕ ਲੰਗਰ ਚੱਲਦਾ ਆ, ਪਰ ਜਿਹੜੀ ਊਚ ਨੀਚ ਦੇ ਪਾੜੇ ਪਏ ਹੋਏ ਆ, ਜਿਹੜਾ ਅੱਜ ਗੈਰ ਧਰਮ ਆ ਕੇ ਸਾਡੇ ਲੋਕ ਵੀ ਉੱਧਰ ਨੂੰ ਜਾਣ ਡਏ ਆ। ਅੱਜ ਅਸੀਂ ਸੁਨੇਹਾ ਦੇਣਾ ਚਾਹੁੰਦੇ ਆ ਕਿ ਜਿਹੜੇ ਅੰਧ ਵਿਸ਼ਵਾਸੀ ਲੋਕ ਹੋ ਕੇ ਤੁਰੇ ਹੋਏ, ਤੁਸੀਂ ਇਸ ਲੰਗਰ ਦੇ ਵਿੱਚ ਆਓ, ਮਨੋਕਾਮਨਾ ਸਤਿਗੁਰੂ ਜਿਹੜੀ ਅਸਲੀ ਤੁਹਾਡੀ ਅੰਦਰ ਦੀ ਅਰਦਾਸ ਹੈ ਉਹਨੂੰ ਪੂਰੀ ਕਰਦਾ ਆ। ਸੋ ਇਸ ਲੰਗਰ ਦੇ ਵਿੱਚ ਕੋਈ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਭ ਸੇ ਰਵਿਦਾਸ ਰਹੇ ਪ੍ਰਸੰਨ। ਸੋ ਇਸ ਕਰਕੇ ਇਹ ਲੰਗਰ ਐਦਾਂ ਹੀ ਚੱਲਦੇ ਰਹਿਣ, ਕਿਉਂਕਿ ਹੁੰਦਾ ਕੀ ਹੈ, ਬੰਦਾ ਡੰਨ ਭਰ ਦਿੰਦਾ ਆ ਪਰ ਸੇਵਾ ਨਹੀਂ ਕਰਦਾ, ਲੰਗਰ ਚ ਦਾਨ ਨਹੀਂ ਕਰਦਾ। ਸੋ ਇੱਥੇ ਖਾਣ ਵਾਲੇ ਵੀ ਆਉਣਗੇ, ਵਰਤਾਨ ਵਾਲੇ ਵੀ ਆਉਣਗੇ ਤੇ ਸੇਵਾ ਕਰਨ ਵਾਲੇ ਵੀ ਆਉਣਗੇ, ਤਨੋ ਮਨੋ ਧਨੋ। ਸੋ ਇਸ ਕਰਕੇ ਇਹ ਲੰਗਰ ਇੱਦਾਂ ਚੱਲਦੇ ਰਹਿਣ। ਮੇਰਾ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਵਿਦਾਸ ਮਹਾਰਾਜ ਇੱਦਾਂ ਸੁੱਖ ਵਰਤਾਵੇ
ਜੇ ਆਪਾਂ ਇੱਥੇ ਆਉਂਦੇ ਹਾਂ, ਜਿਵੇਂ ਮਹਿਸੂਸ ਹੁੰਦਾ ਕਿ ਕੁਦਰਤੀ ਕਲਾ ਜਿਹੜੀ ਆ ਵਰਤ ਰਹੀ ਹੈ, ਰੌਂਗਟੇ ਖੜੇ ਹੋ ਰਹੇ, ਸੰਗਤ ਨੂੰ ਦੇਖ ਰਹੇ ਹਾਂ, ਪਿਆਰ ਦੀ ਭਾਵਨਾ ਉਮੜ ਰਹੀ ਹੈ।
ਜੀ। ਜੀ ਜੀ ਜੀ।
ਤੁਹਾਡੀ ਮੈਂ ਭਾਵਨਾ ਜਾਣਨਾ ਚਾਹੂੰਗਾ, ਇਸ ਸਮੇਂ ਮਨ 'ਚ ਕੀ ਭਾਵਨਾ ਉਮੜ ਰਹੀ ਹੈ ਜੀ?
ਭਾਜੀ ਭਾਵਨਾ ਇੱਕ ਹੈ ਬਈ
ਜਿੱਦਾਂ ਮੇਰੇ ਪਤਾ ਕੀ ਆ ਰਹੀ ਮਨ 'ਚ ਗੱਲ, ਮੈਂ ਕਹਿ ਦਿੰਦਾ ਕਿ ਅੰਗ ਸੰਗ ਤੂੰ ਸਦਾ ਰਹੇ ਸਤਿਗੁਰ, ਇਹੀਓ ਮੈਂ ਚਾਹਾਂ, ਮੇਰਾ ਦਿਲ ਕਰਦਾ ਸਤਿਗੁਰ ਤੇਰਾ ਨਾਮ ਅੰਬਰਾਂ ਤੇ ਲਿਖਿਆ ਵਾਂ।
ਜੀ ਜੀ
ਮਤਲਬ ਮਨ ਨਾ ਗਦਗਦ ਹੋਇਆ ਪਿਆ।
ਬਿਲਕੁਲ ਬਿਲਕੁਲ ਜੀ ਜੀ। ਭਾਈ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੇ ਵਿੱਚ ਆਉਂਦਾ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤੇਰੇ ਤੇ ਮੇਰੇ ਦੇ ਵਿੱਚ ਕੋਈ ਭੇਦ ਨਹੀਂ ਹੈ।
ਆਹਾ, ਕੀ ਬਾਤ ਹੈ।
ਜਦੋਂ ਇੱਕ ਇਨਸਾਨ ਆਪਣੀ ਮੈਂ ਨੂੰ ਮਾਰ ਕੇ ਆਉਂਦਾ ਨਾ, ਉਦੋਂ ਇੱਦਾਂ ਲੱਗਦਾ ਕਿ ਸਾਰਾ ਕੁਝ ਪਰਮਾਤਮਾ ਮਈ ਹੋਇਆ। ਸੋ ਸਾਨੂੰ ਇੱਦਾਂ ਲੱਗਦਾ ਕਿ ਸਭ ਕੁਝ ਮਾਲਕ ਹੀ ਹੈ, ਕਿਉਂਕਿ ਮਹਾਰਾਜ ਦੀ ਬਾਣੀ ਦੇ ਵਿੱਚ ਵੀ ਆਉਂਦਾ, ਉਹਨਾਂ ਦੀ ਜੀਵਨੀ ਦੇ ਵਿੱਚ ਆਉਂਦਾ, ਜਦੋਂ ਉਹ ਲੰਗਰ ਛਕਿਆ ਤਾਂ ਇੱਕ ਅਖੌਤੀ ਇਨਸਾਨ ਨੇ ਉਹਨਾਂ ਨੂੰ ਉਠਾ ਦਿੱਤਾ ਉੱਥੋਂ, ਤਾਂ ਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਕੌਤਕ ਕੀਤਾ ਕਿ ਇੱਕ ਇੱਕ ਜਿਹੜਾ ਲੰਗਰ ਛਕਦਾ ਸੀ ਉਹਦੇ ਨਾਲ ਗੁਰੂ ਰਵਿਦਾਸ ਮਹਾਰਾਜ ਬਿਰਾਜਮਾਨ ਹੋ ਗਏ, ਉਹਨਾਂ ਦੀ ਜੀਵਨੀ ਦੇ ਵਿੱਚ ਆਉਂਦਾ। ਸੋ ਇਹ ਲੰਗਰਾਂ ਦੀ ਪ੍ਰੇਰਨਾ ਉੱਥੋਂ ਅੱਜ ਇੱਦਾਂ ਲੱਗਦਾ ਕਿ ਗੁਰੂ ਰਵਿਦਾਸ ਮਹਾਰਾਜ ਆਪ ਛਕ ਰਹੇ ਤੇ ਆਪ ਛਕਾ ਰਹੇ।
ਹਾਂ, ਪੇਸ਼ੈਂਸ, ਸਬਰ ਦੀ ਵੀ ਗੱਲ ਜਿਹੜੀ ਉਹਨਾਂ ਨੇ ਕੀਤੀ ਹੈ ਨਾ, ਮਤਲਬ ਕੁਰਬਾਨ ਜਾਈਏ, 100-100 ਵਾਰ, ਕਰੋੜਾਂ ਵਾਰ ਕੁਰਬਾਨ ਜਾਈਏ ਜੀ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਐਡਵੋਕੇਟ ਸਾਹਿਬ, ਤੁਹਾਡੀ ਭਾਵਨਾ ਜਾਣਨੀ ਚਾਹੂੰਗਾ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਰਵਿਦਾਸ ਮਹਾਰਾਜ ਕੀ ਜੈ।
ਮੈਂ ਐਡਵੋਕੇਟ ਅਜੇ ਕੁਮਾਰ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਸ਼ਕਤੀ ਸੈਨਾ। ਅੱਜ ਬਹੁਤ ਹੀ ਖੁਸ਼ੀ ਦਾ ਦਿਹਾੜਾ ਆ। Nawanshahr ਦੇ ਅੰਦਰ ਸ੍ਰੀ guru ravidaas sena ਦੇ ਵੱਲੋਂ, ਸਮੁੱਚੀ ਟੀਮ ਦੇ ਵੱਲੋਂ, ਸੂਬਾ ਪ੍ਰਧਾਨ ਵੀਰ ਦਿਲਬਰ ਸਿੰਘ ਜੀ, ਵਾਈਸ ਪ੍ਰਧਾਨ ਵੀਰ ਸੋਨੂ ਚੌਧਰੀ ਜੀ, ਜਨਰਲ ਸਕੱਤਰ ਵੀਰ ਲਵ ਕੁਮਾਰ ਜੀ ਔਰ ਸਾਰੀ ਟੀਮ ਵੀਰ ਪਵਨ ਔਜਲਾ ਜੀ, ਸਭ ਦੇ ਵੱਲੋਂ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਪ੍ਰਗਟ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਲੰਗਰ ਭੰਡਾਰੇ ਦਾ ਆਯੋਜਨ ਕੀਤਾ ਗਿਆ ਆ।
ਔਰ ਸ਼੍ਰੀ guru ravidaas sena ਦੇ ਵੱਲੋਂ ਪਹਿਲਾਂ ਵੀ ਪੂਰੇ ਸੂਬੇ ਭਰ ਦੇ ਵਿੱਚ ਜਿੱਥੇ ਮੀਟਿੰਗਾਂ ਦੇ ਰਾਹੀਂ ਪ੍ਰਚਾਰ ਕੀਤਾ ਜਾਂਦਾ, ਸਤਿਗੁਰ ਦੀ ਬਾਣੀ ਦਾ ਪ੍ਰਚਾਰ ਕੀਤਾ ਜਾਂਦਾ, ਸਤਿਗੁਰ ਰਵਿਦਾਸ ਮਹਾਰਾਜ ਦੀ ਜੋ ਸੋਚ ਆ, ਜੋ ਉਹਨਾਂ ਦਾ ਫਲਸਫਾ, ਉਹਦਾ ਪ੍ਰਚਾਰ ਕੀਤਾ ਜਾਂਦਾ ਆ। ਪ੍ਰਗਟ ਦਿਹਾੜੇ ਨੂੰ ਸਮਰਪਿਤ ਵਿਸ਼ਾਲ ਸਤਸੰਗ ਸਮਾਗਮ ਕੀਤੇ ਜਾਂਦੇ ਆ। ਘਰਾਂ ਘਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਭਾਤ ਫੇਰੀਆਂ, ਸੰਧਿਆ ਫੇਰੀਆਂ, ਨਗਰ ਕੀਰਤਨ ਕੱਢੇ ਜਾ ਰਹੇ ਆ। ਸੋ ਉੱਥੇ ਹੀ ਅੱਜ ਮੈਂ ਵੀਰ ਦਿਲਬਰ ਸਿੰਘ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਨੂੰ, ਸ਼੍ਰੀ guru ravidaas sena ਦੇ ਇੱਕ ਇੱਕ ਵਰਕਰ ਨੂੰ ਅੱਜ ਦੇ ਇਸ ਬਹੁਤ ਵਧੀਆ ਆਯੋਜਨ ਦੇ ਵਾਸਤੇ ਲੱਖ ਲੱਖ ਵਧਾਈ ਦਿੰਦਾ ਔਰ ਸਤਿਗੁਰ ਦੇ ਪਾਵਨ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਸਤਿਗੁਰ ਇਹਨਾਂ ਦੀ ਮਿਹਨਤ ਲੇਖੇ ਦੇ ਵਿੱਚ ਲਾਵੇ, ਇਹ ਦਿਨ 'ਚ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ ਔਰ ਇਸੇ ਹੀ ਤਰੀਕੇ ਦੇ ਨਾਲ, ਇਸੇ ਹੀ ਸੇਵਾ ਭਾਵ ਦੇ ਜਜ਼ਬੇ ਦੇ ਨਾਲ, ਇਸੇ ਹੀ ਭਗਤੀ ਦੇ ਭਾਵ ਦੇ ਨਾਲ ਇਹ ਨਿਰੰਤਰ ਅੱਗੇ ਵਧਦੇ ਰਹਿਣ ਔਰ ਸਤਿਗੁਰ ਦੀ ਸੇਵਾ ਕਰਦੇ ਰਹਿਣ ਔਰ ਸਮਾਜ ਨੂੰ ਜੋ ਸਤਿਗੁਰ ਦੀ ਸੋਚ ਆ, ਜੋ ਸਤਿਗੁਰ ਰਵਿਦਾਸ ਮਹਾਰਾਜ, ਜਗਤ ਗੁਰੂ ਰਵਿਦਾਸ ਮਹਾਰਾਜ ਦੀ ਜਿਹੜੀ ਸੋਚ ਆ, ਉਸ ਸੋਚ ਨੂੰ ਲੋਕਾਂ ਤੱਕ ਲੈ ਕੇ ਜਾਣ ਔਰ ਸਮਾਜ ਨੂੰ ਉਸ ਸੋਚ ਦੇ ਨਾਲ ਜੋੜ ਪਾ ਕੇ ਆਪਣੇ ਧਰਮ ਦੇ ਵਿੱਚ ਉਹਨਾਂ ਨੂੰ ਪੱਕੇ ਕਰਨਾ, ਆਪਣੇ ਧਰਮ ਦੀ ਰੱਖਿਆ ਕਰਦੇ ਰਹਿਣ।
ਅੱਛਾ ਐਡਵੋਕੇਟ ਸਾਹਿਬ, ਆਪਾਂ ਇੱਥੇ ਪਹੁੰਚੇ ਹਾਂ ਤਾਂ ਦੇਖੋ ਡੈਕੋਰੇਸ਼ਨ ਚਲੋ ਸਾਰੇ ਹੀ ਕਰਦੇ ਆ, ਜਦੋਂ ਵੀ ਕਿਤੇ ਲੰਗਰ ਲੱਗਦਾ ਸਾਰੇ ਆਪਣੇ ਵੱਲੋਂ ਭਾਵਨਾ ਪ੍ਰਗਟ ਕਰਦੇ ਆ, ਲੇਕਿਨ ਉਹ ਸਮਰਪਣ ਦੀ ਭਾਵਨਾ ਦੇਖੋ ਕਿਵੇਂ ਕੁਰਸੀਆਂ, ਮੇਜ਼, ਤਾਂ ਜੋ ਆ ਰਹੀ ਸੰਗਤ ਨੂੰ ਕੋਈ ਦਿੱਕਤ ਮਹਿਸੂਸ ਨਾ ਹੋਵੇ।
ਹਾਂਜੀ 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 ਬਿਲਕੁਲ ਬਿਲਕੁਲ।
ਪਿੱਛੇ ਕਿੱਦਾਂ ਇੱਕ ਵਿਆਹ ਵਰਗਾ ਮਾਹੌਲ ਬਣਿਆ ਹੋਇਆ, ਇਹ ਦੇਖ ਕੇ ਮਨ ਨੂੰ ਕਿੰਨਾ ਕੁ ਖੁਸ਼ੀ ਮਿਲਦੀ ਹੈ।
ਦੇਖੋ ਭਾਜੀ, ਬਹੁਤ ਹੀ ਖੁਸ਼ੀ ਦਾ ਪਲ ਆ। ਸਭ ਤੋਂ ਵੱਡੀ ਗੱਲ ਆ ਕਿ ਸਤਿਗੁਰ ਦੀ ਸੇਵਾ ਦਾ ਜਿਹੜਾ ਪਲ ਹੁੰਦਾ, ਉਹ ਵੈਸੇ ਹੀ ਖੁਸ਼ੀ ਦਾ ਪਲ ਹੁੰਦਾ। ਉਹਦੇ ਵਿੱਚ ਚਾਹੇ ਗੁਰੂ ਘਰਾਂ ਦੇ ਵਿੱਚ ਜਾ ਕੇ ਝਾੜੂ ਫੇਰਨ ਦਾ ਹੋ ਜਾਏ, ਚਾਹੇ ਭਾਂਡੇ ਮਾਂਜਣ ਦਾ ਹੋ ਜਾਏ, ਕਿਉਂਕਿ ਸੇਵਾ ਕਦੀ ਵੀ ਕੋਈ ਛੋਟੀ ਵੱਡੀ ਨਹੀਂ ਹੁੰਦੀ। ਸੋ ਸਤਿਗੁਰ ਨੇ ਵੀਰ ਦਿਲਬਰ ਸਿੰਘ ਜੀ ਉਹਨਾਂ ਦੀ ਟੀਮ ਨੂੰ ਇਸ ਸੇਵਾ ਦੇ ਨਾਲ ਨਿਵਾਜਿਆ ਹੈ, ਕਿਉਂਕਿ ਬਾਣੀ ਦੇ ਅੰਦਰ ਆਉਂਦਾ, ਤੇਰੀ ਸੇਵਾ ਤੁਝ ਤੇ ਹੋਵੇ ਅਵਰ ਨਾ ਦੂਜਾ ਕਰਦਾ। ਉਹਦੀ ਸੇਵਾ ਇਨਸਾਨ ਉਦੋਂ ਹੀ ਕਰਦਾ ਜਦੋਂ ਸਤਿਗੁਰ ਦੀ ਕਿਰਪਾ ਹੁੰਦੀ, ਸਤਿਗੁਰ ਦਇਆ ਕਰਦਾ, ਫਿਰ ਹੀ ਸੇਵਾ ਮਿਲਦੀ ਹੈ। ਸੋ ਇਹ ਭਰਾ ਇਸ ਸੇਵਾ ਦੇ ਲਈ ਵਾਸਤੇ ਜੋ ਇਹਨਾਂ ਨੂੰ ਮਿਲੀ ਹੈ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਔਰ ਨਾਲ ਦੀ ਨਾਲ ਜੋ ਇਹ ਸਫਲ ਆਯੋਜਨ ਇਹਨਾਂ ਨੇ ਅੱਜ ਕੀਤਾ, ਇਹਨੇ ਵਧੀਆ ਪ੍ਰਬੰਧ ਕੀਤੇ ਆ, ਸੰਗਤ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦੇਖੋ ਤੁਸੀਂ ਤੰਗੀ ਪੇਸ਼ੀ ਨਹੀਂ ਆ ਰਹੀ, ਵਧੀਆ ਬੈਠਣ ਦਾ ਇੰਤਜ਼ਾਮ ਕਰਕੇ ਹਰ ਤਰੀਕੇ ਨਾਲ ਵਧੀਆ ਸਵਾਦਿਸ਼ਟ ਲੰਗਰ ਚੱਲਦਾ ਪਿਆ।
ਸਫਲ ਸੇਵਾਦਾਰ ਬੜੇ ਮਲਾਪੜੇ ਆ, ਹਨਾ ਜੀ ਜੀ ਕਰਕੇ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ,
ਅੱਛਾ ਸੱਚੀ ਗੱਲ ਦੱਸਿਓ ਐਡਵੋਕੇਟ ਸਾਹਿਬ, ਆਪਾਂ ਸੱਚੀ ਗਵਾਹੀ ਭਰਨੀ ਹੈ, ਮਨ ਜਿਹਾ ਲੱਗ ਨਹੀਂ ਗਿਆ, ਦਿਲ ਕਰਦਾ ਸਮਾਂ ਇੱਥੇ ਰੁਕ ਜਾਵੇ,
ਬਿਲਕੁਲ ਜੀ, ਬਿਲਕੁਲ, ਬਿਲਕੁਲ। ਨਹੀਂ ਜੀ, ਦੇਖੋ ਜੇ ਇਨਸਾਨ ਦਾ ਸੇਵਾ 'ਚ ਮਨ ਨਹੀਂ ਲੱਗਣਾ ਫਿਰ ਕਿਤੇ ਵੀ ਨਹੀਂ ਲੱਗ ਸਕਦਾ।
ਇਹ ਉਦਾਂ ਵੀ ਮਨ ਨਹੀਂ ਲੱਗ ਗਿਆ ਕਿ ਦਿਲ ਕਰਦਾ ਸਮਾਂ ਰੁਕ ਜਾਵੇ, ਬਿਲਕੁਲ ਬਿਲਕੁਲ, ਰੂਹ ਨੂੰ ਸਕੂਨ ਮਿਲ ਰਿਹਾ।
ਨਹੀਂ, ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਇਹ ਤਾਂ ਹੈ ਜੀ। ਸੋ ਉਹਦੀ ਕਿਰਪਾ ਆ ਜੀ, ਅਸੀਂ ਤਾਂ ਉਹਦੇ ਚਰਨਾਂ 'ਚ ਇਹੀ ਅਰਦਾਸ ਕਰਦੇ ਹਾਂ ਕਿ ਸੇਵਾ ਨਿਰੰਤਰ ਸਾਡੇ ਤੇ ਕਿਰਪਾ ਜਿਹੜੀ ਉਹਦੀ ਦਇਆ ਹੈ ਬਰਸਦੀ ਰਵੇ ਸਤਿਗੁਰ ਦੀ, ਔਰ ਇਸੇ ਤਰੀਕੇ ਨਾਲ ਇਹ ਭਰਾ ਸਾਰੇ, ਅਸੀਂ ਸਾਰੇ ਭਰਾ ਰਲ ਮਿਲ ਕੇ ਆਪਣੇ ਧਰਮ, ਆਪਣੇ ਦੇਸ਼, ਆਪਣੇ ਸੂਬੇ ਦੀ, ਆਪਣੇ ਲੋਕਾਂ ਦੀ ਸੇਵਾ ਕਰਦੇ ਰਹੀਏ।
ਮਹਾਰਾਜ ਕਿਰਪਾ ਰੱਖਣ।
ਬਹੁਤ ਬਹੁਤ ਧੰਨਵਾਦ।
ਧੰਨਵਾਦ, ਧੰਨਵਾਦ ਦਿਲਵਰ ਜੀ। ਤੇ ਗਿੱਲ ਸਾਹਿਬ, ਦੋ ਬਚਨ, ਦੋ ਸ਼ਬਦ
ਧੰਨਵਾਦ। ਜੋ ਅੱਜ ਲੰਗਰ ਭੰਡਾਰਾ ਸ਼੍ਰੀ guru ravidaas sena ਦੇ ਵੱਲੋਂ ਲਗਾਇਆ ਗਿਆ ਹੈ, ਮੈਂ ਸਭ ਸੰਗਤਾਂ ਨੂੰ ਔਰ ਜਿਨ੍ਹਾਂ ਨੇ ਵੀ ਇਸ ਲੰਗਰ ਦੇ ਵਿੱਚ ਸਹਿਯੋਗ ਕੀਤਾ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਜੀ। ਜੀ
ਜਿੰਨੇ ਵੀ ਸਾਡੇ ਸੰਤ ਮਹਾਂਪੁਰਸ਼ ਇਸ ਲੰਗਰ ਭੰਡਾਰੇ ਦੇ ਵਿੱਚ ਪਹੁੰਚੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਮਾਲਕ ਨੇ ਜੋ ਅੱਜ ਭੰਡਾਰਾ ਜੋ ਸ਼੍ਰੀ guru ravidaas sena ਵੱਲੋਂ ਇੱਥੇ ਲਗਾਇਆ, ਉਹਦੇ ਵਿੱਚ ਕਾਫੀ ਤਰ੍ਹਾਂ ਦੇ ਲੋਕ ਇੱਥੇ ਆਏ ਆ ਔਰ ਉਹਨਾਂ ਨੇ ਬਹੁਤ ਤਰ੍ਹਾਂ ਦਾ ਸਹਿਯੋਗ ਦਿੱਤਾ।
ਜਾਤ ਪਾਤ ਉੱਪਰ ਉੱਠ ਕੇ
ਉੱਪਰ ਉੱਠ ਕੇ ਹਾਂਜੀ।
ਸਮੁੱਚੇ ਭਾਈਚਾਰੇ ਦੀ,
ਸਮੁੱਚੇ ਭਾਈਚਾਰੇ ਦੀ ਇੱਕ ਪਹਿਚਾਣ ਦਿੱਤੀ ਹੈ।
ਉਹ ਸੇਵਾ ਸਮਰਪਣ ਦਾ ਭਾਵ ਹੈ ਜੀ। ਬਹੁਤ ਬਹੁਤ ਸ਼ੁਕਰੀਆ, ਰੂਹ ਖੁਸ਼ ਹੋ ਗਈ ਹੈ ਜੀ, ਮਨ ਲੱਗ ਗਿਆ। ਸੇਵਾ ਸਮਰਪਣ ਦਾ ਭਾਵ ਪ੍ਰਗਟ ਕੀਤਾ ਹੈ ਸ਼੍ਰੀ guru ravidaas sena ਨੇ ਔਰ ਨਾਲ ਦੀ ਨਾਲ ਲੋਟਸ ਓਵਰਸੀਜ਼ ਤੇ ਆਵਾਜ਼ ਸੰਸਥਾ ਦੀ ਟੀਮ ਵੀ ਇੱਥੇ ਤੁਹਾਨੂੰ ਨਜ਼ਰ ਆ ਰਹੀ ਹੈ। ਵਿੱਚ ਦਿਖਾ ਦਿਓ, ਆਵਾਜ਼ ਸੰਸਥਾ ਦੀ ਟੀਮ ਜਿਹੜੀ ਹਮੇਸ਼ਾ ਹੀ ਨਿਸ਼ਫਲ ਸੇਵਾ ਕਰਨ ਲਈ ਅੱਗੇ ਆਉਂਦੀ ਹੈ, ਤਾਂ ਤੁਸੀਂ ਦੇਖ ਸਕਦੇ ਹੋ ਆਵਾਜ਼ ਸੰਸਥਾ ਉਹਨਾਂ ਵੱਲੋਂ ਵੀ ਪੂਰਨ ਸਹਿਯੋਗ ਦਿੱਤਾ ਗਿਆ। ਔਰ ਸ਼੍ਰੀ guru ravidaas sena ਇਹਨਾਂ ਦੇ ਜਿੰਨੇ ਵੀ ਮੈਂਬਰ ਸਹਿਬਾਨ ਨੇ ਸਾਰੇ ਸਤਿਕਾਰ ਦੇ ਪਾਤਰ ਨੇ। ਬਹੁਤ ਅੱਛਾ ਉਪਰਾਲਾ, ਨੇਕ ਉਪਰਾਲਾ ਹੈ। ਔਰ ਦਿਖਾ ਦਿਓ ਜੀ ਆਵਾਜ਼ ਸੰਸਥਾ ਦਿਖਾ ਦਿਓ। ਇਹ ਸਾਰੇ ਹਮੇਸ਼ਾ ਹੀ ਇੱਕ ਆਵਾਜ਼ ਤੇ ਨੇਕ ਕੰਮਾਂ ਲਈ ਸਹਿਯੋਗ ਕਰਦੇ ਨੇ। ਪ੍ਰੇਮ ਨੇਕੀ ਤੇ ਰਾਹ ਤੇ ਚੱਲਣਾ ਸਿਖਾਇਆ ਸ਼੍ਰੀ guru ravidas ਮਹਾਰਾਜ ਜੀ ਨੇ ਔਰ ਇਸੇ ਤਰੀਕੇ ਸਮਰਪਣ ਦੀ ਜਿਹੜੀ ਭਾਵਨਾ ਹੈ ਸੰਗਤ ਵਿੱਚ ਹੈ ਔਰ ਸੰਗਤ ਨੂੰ ਇਸ ਤਰੀਕੇ ਲੰਗਰ ਛਕਦੇ ਦੇਖ ਕੇ ਸੱਚੀਓ ਮਨ ਤ੍ਰਿਪਤ ਹੁੰਦਾ। ਬਹੁਤ ਬਹੁਤ ਸ਼ੁਕਰੀਆ। ਬਣੇ ਰਹਿਣਾ pb32 nawanshahr ਨਾਲ। ਛੋਟੀ dinesh suri, ਕੈਮਰਾ ਪਰਸਨ ਜੀ ਕੋਲ ਦਿਓ ਇਜਾਜ਼ਤ। ਬਹੁਤ ਜਲਦ ਫਿਰ ਤੋਂ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।